ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਸ਼ਹਿਰ ਅਜਨਾਲਾ, ਤਹਿਸੀਲ ਵੀ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ, ਬਗੀਚੇ ਭਾਜੀ ਉਹਨਾਂ ਕੋਲ ਆਪਾਂ ਆਏ ਹਾਂ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਇੱਕੋ ਮੱਝ ਦਿਖਾਉਣੀ ਆ, ਬਿਲਕੁਲ ਤਾਜ਼ੀ ਸੂਈ ਆ ਤੇ ਸੂਈ ਸਵਾਈ ਆਪਣੀ ਪਾਸ ਕਰਕੇ ਤੇ ਵੇਖ ਚਾਖ ਕੇ ਤਸੱਲੀ ਕਰਕੇ ਹੀ ਖੜੋ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਠੀਕ ਠਾਕ ਜੀ?
ਹਾਂਜੀ ਹਾਂਜੀ, ਵਧੀਆ ਵੀਰ ਜੀ, ਠੀਕ ਠਾਕ, ਤੁਸੀਂ ਸੁਣਾਓ?
ਵਧੀਆ ਵਧੀਆ। ਕਿੱਥੇ ਰਹੇ ਜੀ ਇੰਨਾ ਚਿਰ?
ਹਾਂਜੀ, ਕਿੱਥੇ ਇਸ ਤਰ੍ਹਾਂ ਹੀ ਵੀਰ ਜੀ ਕੰਮਾਂ ਕਾਰਾਂ ਦੇ ਵਿੱਚ ਰੁੱਝੇ ਆ, ਤੁਹਾਨੂੰ ਪਤਾ ਹੀ ਹੁਣ ਹੋਈ ਆ ਵੀਰੇ।
ਠੀਕ ਆ।
ਚਲੋ ਕੀਤਾ ਕੰਮ ਚਾਲੂ, ਇੱਕ ਦੋ ਡੰਗਰ ਵੇਚੇ ਲਿਆ ਕੇ, ਤੇ ਮੈਂ ਕਿਹਾ ਚੱਲ ਵੀਰ ਦੇ ਕਰੀਏ ਦਰਸ਼ਨ।
ਅੱਛਾ, ਇਹ ਹੁਣ ਹੀ ਸ਼ੁਰੂ ਕੀਤਾ ਫੇਰ ਹਨਾ?
ਹਾਂਜੀ ਹਾਂਜੀ, ਫੇਰ ਕੀਤਾ ਸ਼ੁਰੂ, ਮੈਂ ਕਿਹਾ ਚਲੋ ਹੁਣ ਫ੍ਰੀ ਫਰੂ ਹੋਏ, ਮੈਂ ਚੱਲ ਲਿਆਉਂਦੇ ਆ।
ਠੀਕ ਹੈ। ਵੀਰ ਭਰਾ ਫੋਨ ਤੇ ਕਈ ਕਰਦੇ ਹੋਣੇ ਤੁਹਾਨੂੰ?
ਵੀਰ ਜੀ ਬੜੇ ਫੋਨ ਆਉਂਦੇ ਜੀ, ਆ ਥੋੜੇ ਦਿਨ ਹੋ ਗਏ, ਤਿੰਨ ਚਾਰ ਦਿਨ ਹੋ ਗਏ ਸੀ।
ਅੱਛਾ।
ਕੋਈ ਇੱਧਰ ਦੇ ਹੀ ਬੰਦੇ ਤੇ ਉਹ ਡੇ ਫੋਨ ਕਰਨ, ਉਹਨਾਂ ਕਿਤੇ ਪੁਰਾਣੀ ਵੀਡੀਓ ਵੇਖੀ ਹੋਣੀ ਆ ਤੇ ਆਖਣ ਦੇ ਵੀਰ ਜੀ ਆਪਾਂ ਤੁਹਾਡੇ ਆਉਣਾ ਵਾ ਤੇ ਮਤਲਬ ਵੀ ਹੈਗੀਆਂ ਮੱਝਾਂ।
ਅੱਛਾ। ਅੱਛਾ।
ਮੈਂ ਨਹੀਂ ਅਜੇ ਤਾਂ ਨਹੀਂ ਹੈਗੀਆਂ, ਮੈਂ ਹੈਗੀਆਂ ਸੇਲ ਸੂਲ ਹੋ ਗਈਆਂ ਨੇ, ਤੇ ਮੈਂ ਹੁਣ ਆਪਾਂ ਫਿਰ ਕੀਤਾ ਕੰਮ ਚਾਲੂ।
ਠੀਕ ਹੈ। ਠੀਕ ਆ। ਤੇ ਅੱਜ ਇੱਕੋ ਹੀ ਆ ਹਨਾ?
ਹਾਂਜੀ ਹਾਂਜੀ, ਇੱਕ ਕੱਲ ਝੋਟੀ ਇੱਕ ਉਹ ਵੇਚੀ ਸੀ ਤੇ ਇੱਕ ਇਹ ਹੈ।
ਅੱਛਾ। ਚਲੋ ਨਾਮ ਦੱਸ ਦਿਓ ਕਰੀਏ ਆਪਣਾ।
ਨਾਮ ਵੀਰ ਜੀ ਮੇਰਾ ਬਗੀਚਾ ਸਿੰਘ ਜੀ, ਸ਼ਹਿਰ ਆਪਣਾ ਅਜਨਾਲਾ ਤੇ
ਹਾਂਜੀ। ਜ਼ਿਲ੍ਹਾ ਅੰਮ੍ਰਿਤਸਰ, ਬ- ਅਜਨਾਲੇ ਦੇ ਬੱਸ ਸਟੈਂਡ ਦੇ ਬਿਲਕੁਲ ਲਾਗੇ ਹੀ ਆ ਹਨਾ?
ਜ਼ਿਲ੍ਹਾ ਅੰਮ੍ਰਿਤਸਰ। ਹਾਂਜੀ ਹਾਂਜੀ ਵੀਰ ਜੀ, ਨਾਲ ਹੀ ਵੀਰ ਜੀ।
ਤੇ ਫੋਨ ਨੰਬਰ ਵੀ ਬੋਲ ਜਾ।
ਜੀ ਅਠੱਤਰ ਇੱਕ ਚਾਲੀ ਚੌਵੀ ਚਾਰ ਸਤਾਈ ਵੀਰ ਜੀ।
ਠੀਕ ਹੈ ਜੀ।
ਹਾਂਜੀ ਹਾਂਜੀ ਵੀਰ ਜੀ, ਪਹਿਲਾ ਸੂਆ ਸੂਈ ਜੀ ਝੋਟੀ।
ਤੇ ਆ ਕਿੰਨਵਾਂ ਸੂਆ ਸੂਈ ਜੇ ਮੱਝ ਵਾਲੇ? ਅੱਛਾ, ਪਹਿਲਾ ਸੂਆ ਹੀ ਆ।
ਹਾਂਜੀ, ਪਹਿਲਾ ਸੂਆ।
ਤੇ ਕਿੰਨੇ ਚਿਰ ਦੀ ਸੂਈ ਜੇ?
ਇਹ ਵੀ ਜੀ ਤੀਸਰਾ ਦਿਨ ਹੋ ਗਿਆ ਜੀ ਇਹਨੂੰ ਪ੍ਰੋਪਰ।
ਅੱਛਾ, ਤੀਸਰਾ ਦਿਨ ਆ।
ਹਾਂਜੀ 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 ਵੀਰ ਜੀ, ਜੀ ਬੋਲਾ ਹੀ ਆ।
ਤੇ ਅਜੇ ਤੇ ਬੋਲੇ 'ਚ ਹੀ ਆ ਗਏ। ਤੇ ਕਿੰਨਾ ਕੁ ਤੇਰਾ ਦੁੱਧ ਭਰੀ ਜਾਊਗੀ?
ਦੁੱਧ ਵੀਰ ਜੀ ਆਪਾਂ ਜਿੰਨਾ ਕੋ ਮੱਝਾਂ ਲਈਆਂ ਨਾ, ਸਾਰੀਆਂ ਮੈਂ ਝੋਟੀਆਂ ਚੰਗੀਆਂ ਰੱਖੀਆਂ ਸੀ ਤੇ ਸਾਰੀਆਂ ਉਹਨਾਂ ਕੋਲ ਪੰਦਰਾਂ ਲੀਟਰ ਤੋਂ ਤਾਂ ਤਾਂ ਹੀ ਮੱਝਾਂ ਵਾ।
ਅੱਛਾ। ਅੱਛਾ।
ਤੇ ਇਹ ਵੀ ਵੀਰ ਜੀ ਉਹਨਾਂ ਨੇ ਝੋਟੀਆਂ ਦੋ ਕੁ ਸੇਲ ਕੀਤੀਆਂ, ਆਪਾਂ ਦੋਵੇਂ ਲੈਂਤੀਆਂ ਸੀ ਉਹਨਾਂ ਕੋਲ।
ਅੱਛਾ।
ਹਾਂਜੀ ਹਾਂਜੀ, ਇਹ ਵੀ ਵੀਰ ਜੀ ਦੁੱਧ ਮਤਲਬ ਵੀ ਆਰਾਮ ਨਾਲ ਕੋਈ ਤੇਰਾਂ ਚੌਦਾਂ ਤੇਰਾਂ ਚੌਦਾਂ ਵੀਰ ਜੀ ਪਹਿਲੇ ਸੂਏ ਭਰੂਗੀ।
ਇਹ ਆ ਵੀ ਕੱਦ ਕਾਠ 'ਚ ਚੰਗੀ ਆ, ਭਾਰੇ ਪੱਲੇ ਦੀ ਆ ਮੱਝ ਤਾਂ।
ਕੱਦ ਕਾਠ ਚੰਗੀ ਆ ਵੀਰ ਜੀ ਪੂਰੀ, ਮਤਲਬ ਵੀ ਮੀਂਹ ਵੀਰ ਜੀ ਠੰਡੀ ਧੀਰੀ ਬੜੀ ਆ, ਨੀਲੀ ਦੇ ਵਿੱਚ ਆਉਂਦੀ ਜੀ ਝੋਟੀ।
ਤੇ ਉਸ ਤਰ੍ਹਾਂ ਔਲ ਉਲ ਤਾਂ ਨਹੀਂ ਕਰਦੀ ਕੋਈ?
ਨਾ ਨਾ ਵੀਰ ਜੀ, ਹੁਣੇ ਆਪਾਂ ਲਾ ਕੇ ਵਿਖਾ ਦੇਣਾ, ਕੋਈ ਔਲ ਨਹੀਂ ਕਰਦੀ।
ਦਿਖਾਈ ਦਿਓ ਬੱਚਾ ਲਾ ਕੇ। ਬੱਚਾ ਬੜਾ ਪਲਿਆ ਜੀ। ਬੱਚਾ ਕੀ ਜੇ ਮਗਰ?
ਇਹ ਕੱਟੀ ਜੀ ਵੀਰ ਜੀ।
ਕੱਟੀ ਜਿਹੜੀ ਚੰਗੇ ਟੀਕੇ ਦੀ ਆ, ਸਾਂਭਣ ਵਾਲੀ ਆ ਕੱਟੀ ਮਗਰ।
ਹਾਂ ਹਾਂਜੀ, ਕੱਟੀ ਵੀਰ ਜੀ ਬੜੀ ਵਧੀਆ ਜੀ।
ਕੱਟੀ ਪੂਰੀ ਪਲੀ ਆ ਜਿਹੜੀ ਮਗਰ।
ਹਾਂਜੀ ਹਾਂਜੀ
ਅਜੇ ਤਾਜ਼ਾ ਹੀ ਆ ਬੱਚਾ, ਦੇਖ ਸਕਦੇ ਜੀ।
ਹਾਂਜੀ ਹਾਂਜੀ ਵੀਰ ਜੀ, ਇਹ ਜਾਚ ਨਹੀਂ ਇਹਨੂੰ ਚੰਗਣ ਦੀ।
ਇਹ ਪੂਰਾ ਦੁੱਧ ਚੰਗਣ ਦੀ ਵੀ ਨਹੀਂ ਪੂਰੀ ਜਾਂਚ। ਇਹ ਆ ਵੀ ਪੂਰੀ ਜਵਾਨ ਹੋ ਕੇ ਚਲੋ ਕੱਦ ਕਾਠ ਚੰਗਾ ਕਰਕੇ ਝੋਟੀ ਸੂਈ ਆ।
ਹਾਂਜੀ, ਬਹੁਤ ਵੀਰ ਜੀ ਸੋਹਣੀ ਹੈ ਪੂਰੀ, ਇਹ ਨੀਲੀ ਚ ਆਉਂਦੀ ਝੋਟੀ।
ਸੋਹਣੀ ਝੋਟੀ ਤਿਆਰ ਹੋਈ ਆ ਥੱਲੇ। ਇਹ ਆ ਵੀ ਜੇ ਤਾਜ਼ੀ ਸੂਈ ਆ, ਥੋੜੀ ਲੱਪੇ ਲੁੱਪੇ ਜਿਹਾ। ਇੱਕ ਬੱਚਾ ਜਿਹੜਾ ਕਾਫੀ ਪਲਿਆ ਦਿੱਤਾ ਇਹਨੇ, ਬੱਚਾ ਵੱਡਾ ਆ।
ਹਾਂਜੀ ਹਾਂਜੀ, ਕੱਟੀ ਬਹੁਤ ਸੋਹਣੀ ਵੀਰ ਜੀ।
ਚੰਗੇ ਟੀਕੇ ਦੀ ਕੱਟੀ ਆ, ਟੀਕਾ ਕਿਸੇ ਨੇ ਚੰਗਾ ਭਰਾਇਆ ਵਾ।
ਹਾਂਜੀ ਹਾਂਜੀ
ਪਸਮ ਗਈ ਜੀ ਵੀਰ ਜੀ?
ਹਾਂਜੀ ਹਾਂਜੀ, ਬਸ
ਚਲੋ ਬੰਨੋ ਫਿਰ ਇਹਨੂੰ।
ਲਾ ਦੇ ਧਾਰਾਂ ਵੀ ਤੋੜ ਕੇ।
ਤੇ ਆਹ ਥਣ ਦੇ ਦੇਖ ਸਕਦੇ ਜੇ ਲਾਗੇ ਤੋਂ, ਦਿਖਾ ਦਿਓ ਚਵਾ।
ਚਵਾਈ ਚੋਈ ਵੀਰ ਜੀ ਬੜੀ ਵਧੀਆ, ਪੋਲੀ ਜੀ, ਚੋਣ ਚਾਣ ਬੜੀ, ਕੋਈ ਔਲ ਔਲ ਨਹੀਂ ਕਰਦੀ ਝੋਟੀ।
ਠੀਕ ਹੈ।
ਹਾਂਜੀ, ਪੋਲੀ ਚੋਣ ਹੈ ਜੀ।
ਠੀਕ ਹੈ।
ਤੋਰ ਦੋ ਫਿਰ ਇੱਕ ਵਾਰੀ। ਬਾਕੀ ਇਹ ਆ ਵੀ ਚਲੋ ਕਈ ਵਾਰੀ ਪਸ਼ੂ ਥੋੜਾ ਪੱਕ ਕੇ ਤਿਆਰ ਹੁੰਦਾ ਵਾ,
ਕੋਈ ਭਲ ਭੁਲ ਨਹੀਂ ਐ, ਵਧੀਆ ਨਹੀਂ ਡਰਦੀ ਤੇ
ਥੋੜਾ ਡਰਦੀ ਡਰਦੀ ਜੀ ਆ।
ਠੰਡੀ ਠੰਡੀ ਬੜੀ ਹੈ, ਭਾਵੇਂ ਉਹਨੇ ਜਿੱਥੇ ਮਰਜ਼ੀ ਖਿਲਾਰ ਦੇਣਾ। ਉਹਨਾਂ ਕੋਲ ਰਹਿੰਦੀਆਂ ਵੀ ਖੁੱਲੀਆਂ ਸੀ ਵੀਰ ਜੀ।
ਠੀਕ ਆ,
ਹਾਂਜੀ, ਸਾਰੇ ਡੰਗਰ ਖੁੱਲੇ ਸੀ ਉਹਨਾਂ ਦੇ।
ਬਾਕੀ ਥੱਲਿਓਂ ਚੰਗੀ ਬਣ ਗਈ ਹੈ।
ਬਹੁਤ ਸੋਹਣੀ ਵੀਰ ਜੀ ਝੋਟੀ। ਝੋਟੀ ਜਿੱਦਾਂ ਜ਼ਿਆਦਾ ਖਾਤੇ ਝੋਟੀ ਮੈਂ ਤਾਂ ਪੰਦਰਾਂ ਸੋਲਾਂ ਲੀਟਰ ਹੀ ਪਹਿਲੇ ਸੂਏ ਚ ਪਾਊਗੀ।
ਹਾਂ, ਦੇਖ ਸਕਦੇ ਜੀ, ਬੜੇ ਸ਼ਾਂਤ ਜਿਹੇ ਸੁਭਾਅ ਦੀ ਆ। ਇਹਨੇ ਅੰਦਰ ਆਪੇ ਹੀ ਹੁਣ ਬੱਚੇ ਕੋਲ ਚੱਲ ਜਾਣਾ। ਹਾਂ, ਦੇਖ ਸਕਦੇ, ਇਸ ਤਰ੍ਹਾਂ ਹੀ ਖੁੱਲੀ ਛੱਡੀ।
ਚੱਡਾ ਚੁੱਡਾ ਮਿਲਦੀ ਆ ਠੰਡੀ।
ਥੋੜੀ ਜਿਹੀ ਕਰਿਓ, ਇੱਧਰ ਨੂੰ ਕਰਿਓ। ਹਾਂ, ਦੇਖ ਸਕਦੇ ਜੀ।
ਹੂੰ ਪੂਰੀ ਠੰਡੀ ਆ ਵੀਰ ਜੀ, ਜਿਸ ਤਰ੍ਹਾਂ ਮਰਜ਼ੀ ਕੋਈ ਵੀਰ ਭਰਾ ਪਹਿਲਾ ਸੂਆ ਭਾਵੇਂ ਮਗਰੋਂ ਦੀ ਬਹਿ ਬਹਿ ਕੇ ਕੋਈ ਚੋਵੇ,
ਠੀਕ ਹੈ ਜੀ। ਹਾਂ, ਦੇਖ ਸਕਦੇ, ਖੁੱਲੀ ਖਲੋਤੀ ਆ, ਬੰਨੀ ਵੀ ਨਹੀਂ ਆ।
ਜਿਵੇਂ ਮਰਜ਼ੀ। ਠੰਡੀ ਠੰਡੀ ਵੀਰ ਜੀ ਬੜੀ ਆ।
ਕਿੰਨਾ ਫਿਰ ਮੁੱਲ ਰੱਖਣਾ ਵੀਰ ਜੀ ਇਹਦਾ?
ਮੁੱਲ ਤੇ ਵੀਰ ਜੀ ਵੇਖ ਲਓ, ਜਿੱਦੀ ਝੋਟੀ ਚੰਗੀ ਸੋਹਣੀ ਆ, ਉਹ ਸਵਾ ਲੱਖ ਦੀ ਵੇਚਦੀ ਏ ਤੇ ਤੁਸੀਂ ਦੱਸ ਦਿਓ ਕਿੰਨੇ ਦੇ ਦਈਏ
ਹਾਂਜੀ ਹਾਂਜੀ, ਕਰ ਦਿਓ ਜਾਇਜ਼ ਜਿਹਾ ਮੁੱਲ, ਇੰਨੇ ਦਿਨਾਂ ਬਾਅਦ ਵੀਡੀਓ ਪਾਉਣ ਲੱਗੇ ਜੇ।
ਵੀਰ ਜੀ? ਇੱਕ ਦਸ ਦੀ।
ਲੱਖ ਪੂਰੇ ਦੀ।
ਚਲੋ ਵੀਰ ਜੀ ਲੱਖ ਦੇ ਵੀਰ ਜੀ ਦੋ ਹਜ਼ਾਰ ਰੁਪਏ ਛੋਟ ਕਰਾਂਗੇ ਵੀਰ ਜੀ, ਅਠਾਨਵੇਂ ਹਜ਼ਾਰ ਦੀ ਮੈਂ ਦੇਵਾਂਗੇ।
ਅੱਛਾ ਅੱਛਾ, ਅਠਾਨਵੇਂ ਹਜ਼ਾਰ।
ਜਿਹੜਾ ਹਾਂਜੀ ਜਿਹੜੇ ਵੀਰ ਭਰਾ ਨੂੰ ਚੰਗੀ ਲੱਗੀ ਉਹੀ ਲਾਵੇ ਫੋਨ ਵੀਰ ਜੀ।
ਤੇ ਦੁੱਧ ਕਿੰਨਾ ਦੱਸਿਆ ਸੀ ਕੱਢੀ ਜਾਊਗਾ?
ਦੁੱਧ ਵੀਰ ਜੀ ਜੇ ਕੋਈ ਚੰਗੀ ਸਾਂਭ ਕਰੂਗਾ ਨਾ, ਉਹਨਾਂ ਕੋਲ ਮੱਝਾਂ ਸਾਰੀਆਂ ਪੰਦਰਾਂ ਤੋਂ ਪਲੱਸ ਸੀ। ਤੇ ਇਹ ਵੀ ਝੋਟੀ ਉਹਨਾਂ ਨੇ ਮੈਨੂੰ ਬੜੀ ਗਰੰਟੀ ਦਿੱਤੀ, ਆਂਦੇ ਵੀਰੇ ਪਹਿਲੇ ਸੂਏ ਆਂਦੀ ਸੇਵਾ ਬੜੀ ਅਸੀਂ ਕੀਤੀ ਆ, ਆਂਦੇ ਪਹਿਲੇ ਸੂਏ ਮਤਲਬ ਬਾਰਾਂ ਤੋਂ ਪਲੱਸ ਹੀ ਚੱਲੂਗੀ।
ਅੱਛਾ। ਹਾਂਜੀ।
ਜੇ ਕੋਈ ਚੰਗੀ ਕਰੂ ਮੈਂ ਸਾਂ ਤੇਰਾਂ ਚੌਦਾਂ ਲੀਟਰ ਦੁੱਧ ਜਾਊਗਾ।
ਅੱਛਾ,
ਆ ਤੀਜੇ ਦਿਨ ਦੀ ਸੂਈ ਆ ਮਹੀਂ, ਮੇਰੇ ਨਾਲ ਅੱਠ ਅੱਠ ਲੀਟਰ ਲੱਗ ਪੈਂਦਾ ਬੋਲਾ ਹੋਊਗਾ ਮਹੀਂ ਕੋ, ਤੀਜੇ ਦਿਨ ਦੀ ਸੂਈ ਹੈ।
ਠੀਕ ਹੈ ਜੀ। ਬਾਕੀ ਆਪਣੀ ਤਸੱਲੀ ਕਰਕੇ ਤੇ ਵੇਖ ਚਾਖ ਕੇ ਖੜੋ।
ਬਾਕੀ ਠੰਡੀ ਧੀਰੀ ਵੇਖੋ, ਪਹਿਲੇ ਸੂਏ ਦੇ ਵਿੱਚ ਵੀਰ ਜੀ ਆਹ ਚੀਜ਼ਾਂ ਨਹੀਂ ਮਿਲਦੀਆਂ।